ਮਸ਼ਹੂਰ ਪੰਜਾਬੀ ਗਾਇਕ ਗੁਰਦਾਸ ਮਾਨ ਨਿੱਕੇ ਸਿੱਧੂ ਮੂਸੇਵਾਲਾ ਨੂੰ ਮਿਲਣ ਬਠਿੰਡਾ ਦੇ ਹਸਪਤਾਲ ਪਹੁੰਚੇ ਹਨ। ਨਿੱਕੇ ਸਿੱਧੂ ਦਾ ਜਨਮ ਕੱਲ੍ਹ ਸਵੇਰੇ ਬਠਿੰਡਾ ਦੇ ਜਿੰਦਲ ਹਾਰਟ ਹਸਪਤਾਲ ਵਿੱਚ ਹੋਇਆ ਹੈ। ਪੁੱਤ ਦੇ ਜਨਮ ਤੋਂ ਬਾਅਦ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਾ ਹੋਇਆ ਹੈ। ਬਹੁਤ ਵੱਡੀ ਗਿਣਤੀ ਵਿੱਚ ਗਾਇਕ ਵਧਾਈਆਂ ਦੇਣ ਲਈ ਉਹਨਾਂ ਦੇ ਘਰ ਪਹੁੰਚ ਰਹੇ ਹਨ। ਇਸ ਮੌਕੇ ਗੁਰਦਾਸ ਮਾਨ ਵੀ ਛੋਟੇ ਸ਼ੁਭ ਨੂੰ ਮਿਲਣ ਹਸਪਤਾਲ ਪਹੁੰਚੇ। ਇਸ ਮੌਕੇ ਉਹਨਾਂ ਨੇ ਕਿਹਾ ਕਿ ਮਾਪਿਆਂ ਨੂੰ ਜਿਉਣ ਦੀ ਆਸ ਮਿਲ ਗਈ ਹੈ। ਉਹਨਾਂ ਨੇ ਕਿਹਾ ਕਿ ਪੁੱਤ ਚਾਅ ਨਾਲ ਹੀ ਪਾਲੇ ਜਾ ਸਕਦੇ ਹਨ। ਦੱਸ ਦਈਏ ਕਿ ਡਾਕਟਰਾਂ ਦੀ ਟੀਮ ਵੱਲੋਂ ਵਧੀਆ ਕਾਰਗੁਜ਼ਾਰੀ ਦਿਖਾਈ ਗਈ ਹੈ। ਉਮਰ ਦੇ ਇਸ ਪੜਾਅ ਵਿੱਚ ਮਾਤਾ ਚਰਨ ਕੌਰ ਦੁਬਾਰਾ ਤੋਂ ਮਾਂ ਬਣੇ ਹਨ। ਬੱਚੇ ਨੂੰ ਜਨਮ ਦੇਣਾ ਕਾਫੀ ਰਿਸਕੀ ਹੁੰਦਾ ਹੈ, ਪਰ ਡਾਕਟਰਾਂ ਦੀ ਦੇਖਰੇਖ ਹੇਠ ਨਿੱਕੇ ਸਿੱਧੂ ਦਾ ਜਨਮ ਹੋਇਆ ਹੈ।
ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਬਾਪੂ ਜੀ ਨੂੰ, ਮਾਤਾ ਸ਼੍ਰੀ ਨੂੰ ਜੋ ਇੱਕ ਨਵੀਂ ਖੁਸ਼ੀ ਮਿਲੀ ਹੈ ਔਰ ਜਿਊਣ ਦਾ ਬਹਾਨਾ ਮਿਲਿਆ ਹੈ। ਔਰ ਜਿੰਨੇ ਉਹਨਾਂ ਦੇ ਫੈਨ ਸੀਗੇ ਸਿੱਧੂ ਮੂਸੇਵਾਲੇ ਦੇ, ਉਹਨਾਂ ਨੂੰ ਲੱਗਿਆ ਉਹਨਾਂ ਦੀ ਦੁਬਾਰਾ ਆਸ ਬਣੀ ਹੈ, ਉਮੀਦ ਬਣੀ ਹੈ। ਇਹ ਪ੍ਰਮਾਤਮਾ ਬਣਾਈ ਰੱਖੇ, ਜਲਦੀ ਜਲਦੀ ਬੱਚੇ ਨੂੰ ਤੰਦਰੁਸਤੀ ਬਖਸ਼ੇ, ਨਿਰੋਗਤਾ ਬਖਸ਼ੇ ਔਰ ਹਰ ਬੁਰੀਆਂ ਨਜ਼ਰਾਂ, ਬੁਰੀਆਂ ਬਿਮਾਰੀਆਂ, ਇਹਨਾਂ ਚੀਜ਼ਾਂ ਤੋਂ ਬਚਾ ਕੇ ਰੱਖੇ, ਇਲ ਬਲਾਵਾਂ ਤੋਂ ਬਚਾ ਕੇ ਰੱਖੇ ਔਰ ਮਾਂ-ਬਾਪ ਨੂੰ ਵੀ ਬਚਾ ਕੇ ਰੱਖੇ, ਕਿਉਂਕਿ ਉਹਨਾਂ ਨੇ ਪਾਲਣਾ ਹੈ। ਸੋ ਪੁੱਤ ਜਿਹੜੇ ਹੈ, ਪਾਲਣੇ ਜਿਹੜੇ ਆ ਨਾ, ਉਹ ਚਾਅ ਨਾਲ ਹੀ ਪਾਲੇ ਜਾਂਦੇ ਆ।
ਮਾਨ ਸਾਹਿਬ, ਮਾਤਾ ਚਰਨ ਕੌਰ ਜੀ ਆਲਮੋਸਟ 58 ਇਅਰਸ ਓਲਡ ਹੈ।
ਧੀਆਂ ਬੱਚੇ। ਮੈਂ ਉਹਨਾਂ ਨੂੰ ਮਾਤਾ ਸ਼੍ਰੀ ਕਹਿਣਾ ਹੁੰਦਾ।
ਜੀ, ਉਹ 58 ਇਅਰਸ ਦੇ ਹੈ ਔਰ IVF ਦੀ ਜਿਹੜੀ ਲਿਮਿਟ ਆ ਉਹ 50 ਸਾਲ ਦੀ ਹੈ ਔਰ ਤੁਸੀਂ ਦੇਖੋ ਕਿ ਕਿੰਨਾ ਵੱਡਾ ਜਿਹੜਾ ਹੌਸਲਾ ਹੈ ਇਸ ਮਾਤਾ ਦਾ, ਇਸ ਉਮਰ ਦੇ ਵਿੱਚ ਜਨਮ ਦੇਣਾ, ਇਹਦੇ ਤੋਂ ਤੁਸੀਂ ਕੀ ਕਹੋਗੇ?
ਮੇਰਾ ਖਿਆਲ ਹੈ ਕੁਦਰਤ ਦੀ ਕਿੱਡੀ ਵੱਡੀ ਤੁਸੀਂ ਬੇਅੰਤਤਾ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਬੰਦੇ ਦੀ ਤਾਂ ਲਿਮਟ ਇੰਨੀ ਹੈ ਕਿ ਮਤਲਬ ਇੰਨੇ ਤੋਂ ਬਾਅਦ ਨਹੀਂ ਹੋ ਸਕਦਾ, ਮਗਰ ਕੁਦਰਤ ਦੀ ਤਾਂ ਹੈ ਨਾ ਜੀ।
ਜੀ ਜੀ
ਮਾਨ ਸਾਹਿਬ, ਕਦੋਂ ਪਤਾ ਲੱਗਿਆ ਫਿਰ, ਕਿਸ ਤਰ੍ਹਾਂ ਦੀ?
ਉਹ ਤਾਂ ਸੁੱਕੀਆਂ ਜੜ੍ਹਾਂ ਨੂੰ ਹਰੀਆਂ ਕਰ ਦਿੰਦਾ।
ਜੀ ਜੀ ਤੁਸੀਂ ਮਿਲੇ ਬੱਚੇ ਨੂੰ, ਦੇਖਿਆ, ਮਾਤਾ ਨੂੰ ਮਿਲੇ?
ਹਾਂਜੀ। ਮੈਂ ਮਾਤਾ ਜੀ ਨੂੰ ਦੇਖ ਕੇ ਆਇਆ, ਮਿਲ ਕੇ ਆਇਆ, ਜੱਫੀ ਪਾ ਕੇ ਆਇਆ, ਬਹੁਤ ਪਿਆਰ ਸਤਿਕਾਰ ਨਾਲ।
ਮਾਨ ਸਾਹਿਬ, ਕਦੋਂ ਪਤਾ ਲੱਗਿਆ ਫਿਰ, ਕਿਵੇਂ ਖੁਸ਼ੀ?
ਮੈਨੂੰ ਅੱਜ ਸਵੇਰੇ ਪਤਾ ਲੱਗਿਆ ਜੀ।
ਅੱਛਾ ਜੀ। ਭਾਜੀ
ਮਸ਼ਹੂਰ ਪੰਜਾਬੀ ਗਾਇਕ ਗੁਰਦਾਸ ਮਾਨ ਨਿੱਕੇ ਸਿੱਧੂ ਮੂਸੇਵਾਲਾ ਨੂੰ ਮਿਲਣ ਬਠਿੰਡਾ ਦੇ ਹਸਪਤਾਲ ਪਹੁੰਚੇ ਹਨ। ਨਿੱਕੇ ਸਿੱਧੂ ਦਾ ਜਨਮ ਕੱਲ੍ਹ ਸਵੇਰੇ ਬਠਿੰਡਾ ਦੇ ਜਿੰਦਲ ਹਾਰਟ ਹਸਪਤਾਲ ਵਿੱਚ ਹੋਇਆ ਹੈ। ਪੁੱਤ ਦੇ ਜਨਮ ਤੋਂ ਬਾਅਦ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਾ ਹੋਇਆ ਹੈ। ਬਹੁਤ ਵੱਡੀ ਗਿਣਤੀ ਵਿੱਚ ਗਾਇਕ ਵਧਾਈਆਂ ਦੇਣ ਲਈ ਉਹਨਾਂ ਦੇ ਘਰ ਪਹੁੰਚ ਰਹੇ ਹਨ। ਇਸ ਮੌਕੇ ਗੁਰਦਾਸ ਮਾਨ ਵੀ ਛੋਟੇ ਸ਼ੁਭ ਨੂੰ ਮਿਲਣ ਹਸਪਤਾਲ ਪਹੁੰਚੇ। ਇਸ ਮੌਕੇ ਉਹਨਾਂ ਨੇ ਕਿਹਾ ਕਿ ਮਾਪਿਆਂ ਨੂੰ ਜਿਉਣ ਦੀ ਆਸ ਮਿਲ ਗਈ ਹੈ। ਉਹਨਾਂ ਨੇ ਕਿਹਾ ਕਿ ਪੁੱਤ ਚਾਅ ਨਾਲ ਹੀ ਪਾਲੇ ਜਾ ਸਕਦੇ ਹਨ। ਦੱਸ ਦਈਏ ਕਿ ਡਾਕਟਰਾਂ ਦੀ ਟੀਮ ਵੱਲੋਂ ਵਧੀਆ ਕਾਰਗੁਜ਼ਾਰੀ ਦਿਖਾਈ ਗਈ ਹੈ। ਉਮਰ ਦੇ ਇਸ ਪੜਾਅ ਵਿੱਚ ਮਾਤਾ ਚਰਨ ਕੌਰ ਦੁਬਾਰਾ ਤੋਂ ਮਾਂ ਬਣੇ ਹਨ। ਬੱਚੇ ਨੂੰ ਜਨਮ ਦੇਣਾ ਕਾਫੀ ਰਿਸਕੀ ਹੁੰਦਾ ਹੈ, ਪਰ ਡਾਕਟਰਾਂ ਦੀ ਦੇਖਰੇਖ ਹੇਠ ਨਿੱਕੇ ਸਿੱਧੂ ਦਾ ਜਨਮ ਹੋਇਆ ਹੈ।
ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਬਾਪੂ ਜੀ ਨੂੰ, ਮਾਤਾ ਸ਼੍ਰੀ ਨੂੰ ਜੋ ਇੱਕ ਨਵੀਂ ਖੁਸ਼ੀ ਮਿਲੀ ਹੈ ਔਰ ਜਿਊਣ ਦਾ ਬਹਾਨਾ ਮਿਲਿਆ। ਔਰ ਜਿੰਨੇ ਉਹਨਾਂ ਦੇ ਫੈਨ ਸੀਗੇ ਸਿੱਧੂ ਮੂਸੇਵਾਲੇ ਦੇ, ਉਹਨਾਂ ਨੂੰ ਲੱਗਿਆ ਉਹਨਾਂ ਦੀ ਦੁਬਾਰਾ ਆਸ ਬਣੀ ਹੈ, ਉਮੀਦ ਬਣੀ ਹੈ। ਇਹ ਪ੍ਰਮਾਤਮਾ ਬਣਾਈ ਰੱਖੇ, ਜਲਦੀ ਜਲਦੀ ਬੱਚੇ ਨੂੰ ਤੰਦਰੁਸਤੀ ਬਖਸ਼ੇ, ਨਿਰੋਗਤਾ ਬਖਸ਼ੇ ਔਰ ਹਰ ਬੁਰੀਆਂ ਨਜ਼ਰਾਂ, ਬੁਰੀਆਂ ਬਿਮਾਰੀਆਂ, ਇਹਨਾਂ ਚੀਜ਼ਾਂ ਤੋਂ ਬਚਾ ਕੇ ਰੱਖੇ, ਇਲ ਬਲਾਵਾਂ ਤੋਂ ਬਚਾ ਕੇ ਰੱਖੇ ਔਰ ਮਾਂ-ਬਾਪ ਨੂੰ ਵੀ ਬਚਾ ਕੇ ਰੱਖੇ, ਕਿਉਂਕਿ ਉਹਨਾਂ ਨੇ ਪਾਲਣਾ ਹੈ। ਸੋ ਪੁੱਤ ਜਿਹੜੇ ਆ, ਪਾਲਣੇ ਜਿਹੜੇ ਆ ਨਾ, ਉਹ ਚਾਅ ਨਾਲ ਹੀ ਪਾਲੇ ਜਾਂਦੇ ਆ।
ਮਾਨ ਸਾਹਿਬ, ਮਾਤਾ ਚਰਨ ਕੌਰ ਜੀ ਆਲਮੋਸਟ 58 ਇਅਰਸ ਓਲਡ ਹੈ।
ਧੀਆਂ ਬੱਚੇ। ਮੈਂ ਉਹਨਾਂ ਨੂੰ ਮਾਤਾ ਸ਼੍ਰੀ ਕਹਿਣਾ ਹੁੰਦਾ।
ਜੀ, ਉਹ 58 ਇਅਰਸ ਦੇ ਹੈ ਔਰ IVF ਦੀ ਜਿਹੜੀ ਲਿਮਿਟ ਆ ਉਹ 50 ਸਾਲ ਦੀ ਹੈ ਔਰ ਤੁਸੀਂ ਦੇਖੋ ਕਿ ਕਿੰਨਾ ਵੱਡਾ ਜਿਹੜਾ ਹੌਸਲਾ ਹੈ ਇਸ ਮਾਤਾ ਦਾ, ਇਸ ਉਮਰ ਦੇ ਵਿੱਚ ਜਨਮ ਦੇਣਾ, ਇਹਦੇ ਤੋਂ ਤੁਸੀਂ ਕੀ ਕਹੋਗੇ?
ਮੇਰਾ ਖਿਆਲ ਹੈ ਕੁਦਰਤ ਦੀ ਕਿੱਡੀ ਵੱਡੀ ਤੁਸੀਂ ਬੇਅੰਤਤਾ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਬੰਦੇ ਦੀ ਤਾਂ ਲਿਮਟ ਇੰਨੀ ਹੈ ਕਿ ਮਤਲਬ ਇੰਨੇ ਤੋਂ ਬਾਅਦ ਨਹੀਂ ਹੋ ਸਕਦਾ, ਮਗਰ ਕੁਦਰਤ ਦੀ ਤਾਂ ਹੈ ਨਾ ਜੀ।
ਜੀ ਜੀ
ਮਾਨ ਸਾਹਿਬ, ਕਦੋਂ ਪਤਾ ਲੱਗਿਆ ਫਿਰ, ਕਿਸ ਤਰ੍ਹਾਂ ਦੀ?
ਉਹ ਤਾਂ ਸੁੱਕੀਆਂ ਜੜ੍ਹਾਂ ਨੂੰ ਹਰੀਆਂ ਕਰ ਦਿੰਦਾ।
ਜੀ ਜੀ ਤੁਸੀਂ ਮਿਲੇ ਬੱਚੇ ਨੂੰ, ਦੇਖਿਆ, ਮਾਤਾ ਨੂੰ ਮਿਲੇ?
ਹਾਂਜੀ। ਮੈਂ ਮਾਤਾ ਜੀ ਨੂੰ ਦੇਖ ਕੇ ਆਇਆ, ਮਿਲ ਕੇ ਆਇਆ, ਜੱਫੀ ਪਾ ਕੇ ਆਇਆ, ਬਹੁਤ ਪਿਆਰ ਸਤਿਕਾਰ।
ਮਾਨ ਸਾਹਿਬ, ਕਦੋਂ ਪਤਾ ਲੱਗਿਆ ਫਿਰ, ਕਿਵੇਂ ਖੁਸ਼ੀ?
ਮੈਨੂੰ ਅੱਜ ਸਵੇਰੇ ਪਤਾ ਲੱਗਿਆ ਜੀ।
ਅੱਛਾ ਜੀ। ਭਾਜੀ।